ਇਹਨਾਂ ਡਰੋਨਾਂ ਦੇ ਜ਼ਰੀਏ ਹੀ ਜੋ ਅਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ।
ਉਹ ਖੱਟੜ, ਐ ਨਹੀਂ ਡਰਦੇ, ਜ਼ੋਰ ਲਾ ਲਓ ਜਿੰਨਾ ਲੱਗਦਾ।
ਕਿਹੜੀ ਮੌਕ ਡਰਿਲ ਕੀਤੀ ਜਾ ਰਹੀ ਹੈ, ਕੋਸ਼ਿਸ਼ ਜਿਹੜੀ ਕਿ ਇਸ ਵਕਤ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਅਥਰੂ ਗੈਸ ਦੇ ਗੋਲੇ ਜਿਹੜੇ ਕਿ ਉਹ ਛੱਡੇ ਜਾ ਰਹੇ ਨੇ ਤੇ ਕੋਸ਼ਿਸ਼ ਜਿਹੜੀ ਕਿ ਕੀਤੀ ਜਾ ਰਹੀ ਹੈ ਇਸ ਵਕਤ।
ਬੈਰੀਕੇਡ ਪੱਟ ਕੇ ਜਾਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਅਸੀਂ ਇਸ ਵਕਤ ਸ਼ੰਭੂ ਬਾਰਡਰ ਤੇ ਖੜੇ ਹਾਂ, ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰੀਕੇ ਦੇ ਨਾਲ ਨਿਗਾਹ ਰੱਖੀ ਜਾ ਰਹੀ ਆ ਡਰੋਨਸ ਦੇ ਨਾਲ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਦੋ ਡਰੋਨਸ ਨੇ ਜਿਨ੍ਹਾਂ ਦੇ ਜ਼ਰੀਏ ਇੱਥੇ ਜਿਹੜਾ ਕਿ ਨਿਗਾਹ ਵੀ ਰੱਖੀ ਜਾ ਰਹੀ ਹੈ ਤੇ ਕੋਸ਼ਿਸ਼ ਜਿਹੜੀ ਇਹਨਾਂ ਡਰੋਨਾਂ ਦੇ ਜ਼ਰੀਏ ਹੀ ਜੋ ਅਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਇਹਨਾਂ ਡਰੋਨਸ ਦੇ ਜ਼ਰੀਏ ਹੀ ਜਿਹੜਾ ਕਿ ਸਾਰਾ ਕੁਝ ਕੀਤਾ ਜਾ ਰਿਹਾ, ਯਾਨੀ ਕਿ ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਹੈ, ਕੋਸ਼ਿਸ਼ ਜਿਹੜੀ ਕਿ ਹੈ ਇਸ ਵਕਤ ਜੋ ਕੋਸ਼ਿਸ਼ ਇਸ ਵਕਤ ਜੋ ਲੋਕਾਂ ਨੂੰ ਖਦੇੜਨ ਦੀ, ਕਿਉਂਕਿ ਲੋਕ ਇੱਥੇ ਇਕੱਠੇ ਹੋ ਚੁੱਕੇ ਨੇ ਤੇ ਹੁਣ ਇਹ ਡਰੋਨ ਜਿਹੜੇ ਕਿ ਇੱਥੇ ਪਹਿਲਾਂ ਉਹ ਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਇਹ ਤਸਵੀਰਾਂ ਇਸ ਵਕਤ ਸ਼ੰਭੂ ਬਾਰਡਰ ਦੀ ਦਿਖਾ ਰਹੇ ਆ ਕਿਸ ਤਰੀਕੇ ਨਾਲ ਅਥਰੂ ਗੈਸ ਦੇ ਗੋਲੇ ਜਿਹੜੇ ਕਿ ਉਹ ਛੱਡੇ ਜਾ ਰਹੇ ਨੇ ਤੇ ਕੋਸ਼ਿਸ਼ ਜਿਹੜੀ ਕਿ ਕੀਤੀ ਜਾ ਰਹੀ ਹੈ ਇਸ ਵਕਤ ਇੱਥੋਂ ਦੇ ਜਿੰਨੇ ਵੀ ਲੋਕ ਇੱਥੇ ਇਕੱਠੇ ਹੋਏ ਨੇ ਉਹਨਾਂ ਨੂੰ ਖਦੇੜਨ ਦੀ। ਸੋ ਦੋ ਡਰੋਨ ਜਿਹੜੇ ਕਿ ਇੱਥੇ ਲਿਆਂਦੇ ਗਏ, ਦੋ ਡਰੋਨ ਜਿਹੜਾ ਕਿ ਹਰਿਆਣਾ ਪੁਲਿਸ ਵੱਲੋਂ ਇੱਥੇ ਲਿਆਂਦੇ ਗਏ। ਨੌਜਵਾਨ ਜਿਹੜੇ ਸੀ ਇੱਥੇ ਖੜੇ ਸੀ ਤੇ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼।
ਉਹ ਖੱਟੜ, ਐ ਨਹੀਂ ਡਰਦੇ, ਜ਼ੋਰ ਲਾ ਲਓ ਜਿੰਨਾ ਲੱਗਦਾ, ਬੈਰੀਕੇਡ ਪੱਟ ਕੇ ਜਾਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ ਡਰੋਨ ਦੇ ਜ਼ਰੀਏ ਅਥਰੂ ਗੈਸ ਦੇ ਗੋਲੇ ਦਾਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਸ਼ੰਭੂ ਬਾਰਡਰ ਦੀਆਂ, ਹਾਲਾਂਕਿ ਇਹ ਗੰਭੀਰ ਤਸਵੀਰਾਂ ਨੇ। ਮੈਂ ਆਪਣੇ ਕੈਮਰਾਮੈਨ ਨਾਲ ਅਮਨ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਜੋ ਅਥਰੂ ਗੈਸ ਦੇ ਗੋਲੇ ਨੇ ਜੋ ਇਸ ਵਕਤ ਛੱਡੇ ਜਾ ਰਹੇ ਨੇ, ਜੋ ਲਗਾਤਾਰ ਡਰੋਨ ਦੇ ਜ਼ਰੀਏ ਜਿਹੜਾ ਕਿ ਇੱਥੇ ਅਥਰੂ ਗੈਸ ਦੇ ਗੋਲੇ ਛੱਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਜਿੰਨੇ ਨੌਜਵਾਨ ਨੇ ਇੱਥੇ ਖੜੇ ਨੇ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਇਹਨਾਂ ਡਰੋਨ ਦੇ ਜ਼ਰੀਏ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਇਸ ਵਕਤ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ।
ਸੀਆਰਪੀਐਫ ਦੀਆਂ ਟੁਕੜੀਆਂ ਤੈਨਾਤ ਨੇ, ਭਾਰੀ ਫੋਰਸਿਸ ਤੈਨਾਤ ਨੇ ਤੇ ਉਹ ਜਿਹੜੀਆਂ ਭਾਰੀ ਫੋਰਸਿਸ ਜਿਹੜੀਆਂ ਨੇ, ਸੁਰੱਖਿਆ ਬਲ ਨੇ, ਟੁਕੜੀਆਂ ਨੇ, ਉਹ ਇਸ ਵਕਤ ਜੋ ਨੌਜਵਾਨ ਇਕੱਠੇ ਹੋ ਰਹੇ ਨੇ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਰੋਨਸ ਦੇ ਜ਼ਰੀਏ ਜਿਹੜਾ ਕਿ ਹੈ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਉਹਨਾਂ ਡਰੋਨ ਦੇ ਨਾਲ ਹੀ ਨਿਗਰਾਨੀ ਵੀ ਰੱਖੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਇਸ ਵਕਤ ਅਸੀਂ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ, ਜਿੱਥੇ ਵੱਡੇ ਵੱਡੇ ਬੈਰੀਕੇਡ ਲਾਏ ਗਏ, ਕਿਸਾਨਾਂ ਨੂੰ ਰੋਕਣ ਦੀ ਲਈ ਤਿਆਰੀ ਕੀਤੀ ਗਈ ਹੈ ਕਿ ਇੱਥੇ ਜਿਹੜਾ ਕਿਸਾਨਾਂ ਨੂੰ ਰੋਕ ਲੈਣਾ ਆ ਇਹ ਬੈਰੀਕੇਡਾਂ ਦੇ ਜ਼ਰੀਏ। ਨਾਲ ਦੀ ਨਾਲ ਜੋ ਮੌਕ ਡਰਿਲ ਪਹਿਲਾਂ ਕੀਤੀ ਗਈ, ਉਸ ਤੋਂ ਬਾਅਦ ਕਈ ਵਾਰ ਚੇਤਾਵਨੀ ਦਿੱਤੀ ਗਈ ਤੇ ਉਸ ਚੇਤਾਵਨੀ ਤੋਂ ਬਾਅਦ ਡਰੋਨ ਜਿਹੜੇ ਕਿ ਲਿਆਂਦੇ ਗਏ। ਡਰੋਨ ਦੇ ਜ਼ਰੀਏ ਦੂਜੇ ਪਾਸੇ ਜਦੋਂ ਅਸੀਂ ਕਹਿੰਦੇ ਆ ਕਿ ਜਿੱਥੇ ਨੌਜਵਾਨ ਖੜੇ ਨੇ, ਜਿੱਥੇ ਨੌਜਵਾਨ ਖੜ ਕੇ ਜੈਕਾਰੇ ਲਾ ਰਹੇ ਸੀ, ਨਾਅਰੇ ਲਾ ਰਹੇ ਸੀ, ਤਾਂ ਉਹਨਾਂ ਨੌਜਵਾਨਾਂ ਕੋਲ ਉਹ ਡਰੋਨ ਦੇ ਜ਼ਰੀਏ ਜਿਹੜਾ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਸਿੱਟੇ ਗਏ ਤੇ ਉਹਨਾਂ ਅੱਥਰੂ ਗੈਸ ਦੇ ਗੋਲਿਆਂ ਦੇ ਜ਼ਰੀਏ ਨੌਜਵਾਨਾਂ ਨੂੰ ਉੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਸ਼ੰਭੂ ਬਾਰਡਰ ਦੀਆਂ, ਹਾਲਾਤ ਗੰਭੀਰ ਨਜ਼ਰ ਆ ਰਹੇ ਨੇ ਤੇ ਗੰਭੀਰ ਹਾਲਾਤ ਕੱਲ ਦੀ ਤਸਵੀਰ ਨੂੰ ਵੀ ਪੇਸ਼ ਕਰ ਰਹੇ ਨੇ ਕਿ ਕੱਲ ਨੂੰ ਇੱਥੇ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਉਹਨਾਂ ਨੂੰ ਪੇਸ਼ ਕਰ ਰਹੇ ਨੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇੱਥੇ ਬੈਰੀਕੇਡਿੰਗ ਕੀਤੀ ਗਈ, ਜਿਸ ਤਰੀਕੇ ਨਾਲ ਤਿਆਰੀ ਕੀਤੀ ਗਈ ਹੈ, ਉਸ ਤੋਂ ਸਿੱਧੇ ਤੌਰ ਤੇ ਹਰਿਆਣਾ ਪ੍ਰਸ਼ਾਸਨ ਦੇ ਜੋ ਮਨਸੂਬੇ ਨੇ ਉਹ ਸਪਸ਼ਟ ਨਜ਼ਰ ਆ ਰਹੇ ਨੇ। ਮਸਰ ਸਾਹਿਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ Rozana Spokesman ਸ਼ੰਭੂ।